ਪਿਛਲੀ ਵੀਡੀਓ ਵਿੱਚ ਅਸੀਂ ਦੇਖਿਆ ਕਿ ਇੱਕ ਨਮੂਨਾ ਬਣਾਉਣਾ ਕਿਉਂ ਮਹੱਤਵਪੂਰਨ ਹੈ।
ਠੀਕ ਹੈ, ਪਰ ਹੁਣ ਜਦੋਂ ਅਸੀਂ ਜਾਣਦੇ ਹਾਂ ਕਿ ਕਿਉਂ, ਅਸੀਂ ਅਸਲ ਵਿੱਚ ਇਸ ਦੀ ਯੋਜਨਾ ਕਿਵੇਂ ਬਣਾ ਸਕਦੇ ਹਾਂ?
ਬਿਲਕੁਲ। ਹੁਣ ਟਾਈਮ ਆ ਗਿਆ ਹੈ ਕਿ ਤੁਸੀਂ ਆਪਣੀ ਨਮੂਨਾ ਯੋਜਨਾ ਬਣਾਓ, ਉਹ ਕਦਮ ਜੋ ਤੁਹਾਡੇ ਵਿਚਾਰ ਨੂੰ ਕਾਰਵਾਈ ਵਿੱਚ ਬਦਲਦਾ ਹੈ। ਆਪਣੀ ਵਰਕਬੁੱਕ ਵਿੱਚ ਪਾਠ 11 ਖੋਲ੍ਹੋ। ਇਹ ਤੁਹਾਡੀ ਯੋਜਨਾ ਨੂੰ ਇੱਕ ਵਾਰ ਸੋਚਣ ਤੋਂ ਬਾਅਦ ਹਾਸਲ ਕਰਨ ਵਿੱਚ ਤੁਹਾਡੀ ਮਦਦ ਕਰੇਗਾ। ਇਸ ਵੀਡੀਓ ਵਿੱਚ ਤੁਸੀਂ ਸਿੱਖੋਗੇ ਕਿ ਆਪਣੇ ਨਮੂਨੇ ਦੀ ਸਮਝਦਾਰੀ ਨਾਲ ਯੋਜਨਾ ਕਿਵੇਂ ਬਣਾਈਏ, ਤੁਹਾਨੂੰ ਕਿਹੜੀਆਂ ਸਮੱਗਰੀਆਂ ਅਤੇ ਸਰੋਤਾਂ ਦੀ ਲੋੜ ਪਵੇਗੀ ਅਤੇ ਤੁਹਾਡੀ ਟੀਮ ਕੰਮ ਨੂੰ ਕਿਵੇਂ ਸ਼ੇਅਰ ਕਰੇਗੀ। ਇਸ ਨੂੰ ਬਣਾਉਣਾ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਮਿਨੀ roadmap ਬਣਾਉਣ ਬਾਰੇ ਸੋਚੋ। ਆਓ ਸਮੱਗਰੀ ਬਾਰੇ ਸੋਚੀਏ ਅਤੇ ਇਸ ਨਾਲ ਸ਼ੁਰੂਆਤ ਕਰੀਏ। ਟੀਮ ਈਕੋਕਲੀਨ, ਜਿਸ ਨੇ ਵਾਤਾਵਰਣ ਅਨੁਕੂਲ ਸਾਬਣ ਬਣਾਇਆ, ਨੇ ਪਹਿਲਾਂ ਲਿਸਟ ਬਣਾਈ ਕਿ ਉਹਨਾਂ ਨੂੰ ਕੀ ਚਾਹੀਦਾ ਹੈ: ਤੇਲ, ਖੁਸ਼ਬੂ, ਮੋਲਡ। ਫਿਰ ਚੈੱਕ ਕੀਤਾ ਕਿ ਕੀ ਪਹਿਲਾਂ ਤੋਂ ਉਪਲਬਧ ਸੀ ਅਤੇ ਉਹਨਾਂ ਨੂੰ ਕੀ ਖਰੀਦਣਾ ਪਵੇਗਾ। ਟੀਮ ਬ੍ਰੇਨ ਬੂਸਟ, ਜਿਸ ਨੇ ਟਿਊਸ਼ਨ ਸੈਸ਼ਨਾਂ ਦੀ ਯੋਜਨਾ ਬਣਾਈ ਸੀ, ਨੇ ਲਿਸਟ ਬਣਾਈ ਕਿ ਉਹਨਾਂ ਨੂੰ ਕੀ ਚਾਹੀਦਾ ਹੈ: ਨੋਟਬੁੱਕ, ਮਾਰਕਰ, ਵਾਈਟਬੋਰਡ ਸਪੇਸ, ਅਤੇ ਫੈਸਲਾ ਕੀਤਾ ਕਿ ਉਹਨਾਂ ਨੂੰ ਕਿੱਥੋਂ ਪ੍ਰਾਪਤ ਕਰਨਾ ਹੈ। ਮੁੱਖ ਵਿਚਾਰ: ਖਰਚ ਕਰਨ ਤੋਂ ਪਹਿਲਾਂ ਯੋਜਨਾ ਬਣਾਉਣਾ। ਇੱਕ ਵਾਰ ਜਦੋਂ ਤੁਸੀਂ ਇਸ ਬਾਰੇ ਸੋਚ ਲਿਆ ਹੈ, ਤਾਂ ਇਸ ਨੂੰ ਆਪਣੀ ਵਰਕਬੁੱਕ ਵਿੱਚ ਆਪਣੀ ਕੱਚੇ ਮਾਲ ਯੋਜਨਾ ਟੇਬਲ ਵਿੱਚ ਲਿਖੋ। ਹੁਣ ਉਹਨਾਂ ਲੋਕਾਂ ਅਤੇ ਸਾਧਨਾਂ ਬਾਰੇ ਸੋਚੋ ਜੋ ਤੁਹਾਡੀ ਮਦਦ ਕਰਨਗੇ। ਟੀਮ ਈਕੋਕਲੀਨ ਨੂੰ ਮਿਕਸਿੰਗ ਅਨੁਭਵ ਵਾਲੇ ਕਿਸੇ ਵਿਅਕਤੀ ਦੀ ਲੋੜ ਸੀ। ਟੀਮ ਬ੍ਰੇਨ ਬੂਸਟ ਨੂੰ ਇੱਕ ਦੋਸਤ ਦੀ ਲੋੜ ਸੀ ਜੋ ਡੈਮੋ ਚਲਾਉਣ ਵਿੱਚ ਮਦਦ ਕਰ ਸਕੇ। ਆਪਣੇ ਆਪ ਤੋਂ ਪੁੱਛੋ, ਕੌਣ ਸਾਡੀ ਮਦਦ ਕਰ ਸਕਦਾ ਹੈ? ਸਾਨੂੰ ਕਿਹੜੇ ਸਾਧਨਾਂ ਜਾਂ ਥਾਵਾਂ ਦੀ ਲੋੜ ਹੈ ਅਤੇ ਅਸੀਂ ਉਹਨਾਂ ਦੀ ਕਿੰਨੀ ਵਾਰ ਵਰਤੋਂ ਕਰਾਂਗੇ? ਇੱਕ ਵਾਰ ਜਦੋਂ ਤੁਹਾਡੀ ਟੀਮ ਸਪਸ਼ਟ ਹੋ ਜਾਂਦੀ ਹੈ, ਤਾਂ ਵਰਕਬੁੱਕ ਵਿੱਚ ਆਪਣੀ ਸਰੋਤ ਯੋਜਨਾ ਭਰੋ। ਹੁਣ ਆਪਣੇ ਸਾਥੀਆਂ ਨਾਲ ਗੱਲ ਕਰੋ। ਫੈਸਲਾ ਕਰੋ ਕਿ ਕਿਹੜੀ ਸਮੱਗਰੀ ਕੌਣ ਲੈ ਕੇ ਆਵੇਗਾ, ਲਾਗਤਾਂ ਦਾ ਪ੍ਰਬੰਧ ਕੌਣ ਕਰੇਗਾ ਅਤੇ ਸਰੋਤਾਂ ਦਾ ਤਾਲਮੇਲ ਕੌਣ ਕਰੇਗਾ। ਹੁਣ 5 ਕੇਂਦਰਿਤ ਮਿੰਟਾਂ ਦੀ ਯੋਜਨਾਬੰਦੀ ਤੁਹਾਨੂੰ ਬਾਅਦ ਵਿੱਚ ਬਹੁਤ ਟਾਈਮ ਬਚਾਉਣ ਵਿੱਚ ਮਦਦ ਕਰੇਗੀ ਜਦੋਂ ਤੁਸੀਂ ਆਪਣਾ ਨਮੂਨਾ ਬਣਾਉਣਾ ਸ਼ੁਰੂ ਕਰੋਗੇ। ਅਤੇ ਬਸ, ਤੁਸੀਂ ਆਪਣਾ Sample Plan ਬਣਾ ਲਿਆ ਹੈ, ਜੋ ਇੱਕ ਵਿਚਕਾਰਲਾ ਪੁਲ ਹੈ ਤੁਹਾਡੇ ਵਿਚਾਰ ਅਤੇ ਤੁਹਾਡੇ ਉਤਪਾਦ ਦੇ ਵਿੱਚ। ਅਗਲੀ ਵੀਡੀਓ ਵਿੱਚ ਅਸੀਂ ਦੇਖਾਂਗੇ ਕਿ ਤੁਹਾਡੇ ਬਜਟ ਅਤੇ ਕੀਮਤ ਦੀ ਯੋਜਨਾ ਕਿਵੇਂ ਬਣਾਈਏ, ਤਾਂ ਜੋ ਤੁਹਾਡੀ ਸੀਡ ਮਨੀ ਤੁਹਾਡੇ ਸੈਂਪਲ ਨੂੰ ਜੀਵਨ ਵਿੱਚ ਲਿਆਵੇ।